ਸਿੱਧੂ ਮੂਸੇਵਾਲਾ ਕਤਲकांਡ ਦੇ ਵਿੱਚ ਦੋ ਮੁਲਜ਼ਮਾਂ ਨੂੰ ਕਹਿੰਦੇ ਸਜ਼ਾ ਹੋਈ ਹੈ, ਜਿਹਦੇ ਵਿੱਚ ਇੱਕ ਦੀਪਕ ਟੀਨੂੰ ਸੀ ਤੇ ਇੱਕ ਦੀਪਕ ਟੀਨੂੰ ਨੂੰ ਭਜਾਉਣ ਵਾਲਾ ਸੀਗਾ ਜਿਹੜਾ CIA ਦੇ ਦਾ staff incharge ਜੀ, Preetpal Singh, ਉਹਨੂੰ ਵੀ ਸਜ਼ਾ ਹੋਈ ਹੈ।
CIA staff incharge Preetpal. ਹਾਂ, ਉਹਨੇ ਵੀ ਪ੍ਰੀਤ ਹੀ ਪਾਲੀ ਸੀ ਉਹਨਾਂ ਦੇ ਨਾਲ।
ਹੂੰ
ਪ੍ਰੀਤਪਾਲ, ਪ੍ਰੀਤ ਦਾ ਪਾਲਕ, ਪਾਲਣ ਵਾਲਾ, ਠੀਕ ਹੈ, ਉਹਨੇ ਵੀ ਪ੍ਰੀਤ ਹੀ ਪਾਲੀ ਸੀ।
ਹੂੰ ਜੀ
ਹੋਰ ਦੱਸੋ, ਆਪਦੇ ਨਾਂ ਦੇ ਅਨੁਸਾਰ ਉਹਨੇ ਪਰਫਾਰਮ ਕੀਤਾ ਸੀਗਾ ਜੀ।
ਬਿਲਕੁਲ। ਮੈਂ ਇੱਕ ਮਿੱਤਰ ਨਾਲ ਗੱਲ ਕਰ ਰਿਹਾ ਸੀ, ਮੈਂ ਕਿਹਾ ਭਾਈ ਐਡੇ ਐਡੇ ਅਫਸਰ ਵੀ ਪਤਾ ਨਹੀਂ ਕੀ ਲੱਭਦੇ ਆ ਜਾਂ ਆਪਦੀ ਨੌਕਰੀ ਆਪਦੇ ਪੇਸ਼ੇ ਤੋਂ ਬਾਹਰ ਹੋ ਕੇ ਇਹਨਾਂ ਨੂੰ ਕੀ ਮਿਲਦਾ ਜਦੋਂ ਇਹ ਉਲਟਾ ਸਿੱਧਾ ਕੋਈ ਕੰਮ ਕਰਦੇ ਨੇ। ਪਰ ਸਜ਼ਾ ਹੋਈ ਹੈ ਤੇ ਸਜ਼ਾ ਤੇ ਇਤਰਾਜ਼ ਵੀ ਹੋ ਰਹੇ ਨੇ ਨਾਲ ਨਾਲ ਕਿ ਸਜ਼ਾ ਬਹੁਤ ਥੋੜ੍ਹੀ ਹੋਈ ਹੈ ਇਸ ਮਾਮਲੇ ਦੇ ਵਿੱਚ।
ਮੈਂ ਦੇਖੋ, ਜੱਜ ਜਿਹੜਾ ਹੁੰਦਾ ਨਾ ਜੀ, ਹੁਣ ਮੰਨ ਲਓ ਕਿਸੇ ਕੇਸ ਦੇ ਵਿੱਚ ਮੈਕਸਿਮਮ ਸਜ਼ਾ 8 ਸਾਲ ਆ, ਤੇ ਉਹ ਮੈਨੂੰ ਫਾਂਸੀ ਕਿਵੇਂ ਦੇ ਦੂਗਾ?
ਹੂੰ ਹੂੰ
ਜੱਜ ਨੇ ਸਰ ਧਾਰਾ ਦੇਖਣੀ ਹੈ, ਧਾਰਾ ਦੀ ਜੋ ਵਿਆਖਿਆ, ਉਹ ਵਿਆਖਿਆ ਅਨੁਸਾਰ ਸਜ਼ਾ ਉਹ ਹੀ ਦੇਖਣੀ ਹੈ ਨਾ।
ਜੀ। ਹੂੰ ਹੂੰ
ਹੁਣ ਕਈ ਨਾ ਇੱਥੇ ਕਾਨੂੰਨ ਦੀ, ਮੈਂ ਵੀ ਕੱਲ ਪੋਸਟ ਪਾਈ ਸੀ ਤੇ ਇਹਨਾਂ ਦੇ ਜਿਹੜੇ ਹੈਗੇ ਨੇ ਛਲਾਰੂ ਜੇ, ਉਹ ਭੁੜਕਣ ਲੱਗ ਪੈਂਦੇ ਕਿ ਸ਼ਾਇਦ ਸਾਡੀ ਸਰਕਾਰ ਨੂੰ। ਗੱਲ ਸਰਕਾਰ ਨੂੰ ਨਹੀਂ ਹੁੰਦੀ, ਗੱਲ ਇਹ ਹੁੰਦੀ ਹੈ ਕਿ ਕਾਨੂੰਨ 'ਚ ਖਾਮੀਆਂ ਹੁੰਦੀਆਂ ਨੇ।
ਹੂੰ ਜੀ।
ਹੁਣ ਇਹ ਜਿਹੜਾ ਹੁੰਦਾ ਨਾ, ਹਿਰਾਸਤੀ ਫਰਾਰੀ ਕਹਿੰਦੇ ਇਹਨੂੰ, ਠੀਕ ਹੈ ਜੀ।
ਹੂੰ
ਹਿਰਾਸਤ 'ਚੋਂ ਫਰਾਰ ਹੋਣ ਦਾ ਇਹ ਜਿਹੜਾ ਕਾਨੂੰਨ ਸੀਗਾ ਨਾ ਪੁਰਾਣਾ ਜਿਹੜਾ, ਹੁਣ ਨਵੇਂ ਦਾ ਤਾਂ ਮੈਨੂੰ ਪਤਾ ਨਹੀਂ, ਕਿਉਂਕਿ BNS ਬਾਰੇ ਮੈਂ ਕਹਿੰਦਾ ਹੁੰਦਾ ਕਿ ਹਾਲੇ ਆਪਾਂ ਨੂੰ ਨਾ ਤਾਂ ਚੰਗੀ ਤਰ੍ਹਾਂ ਮੂੰਹੇ ਚੜ੍ਹਿਆ ਤੇ ਨਾ ਹੀ ਪੜ੍ਹਿਆ, ਸਿੱਧੀ ਗੱਲ ਆ।
ਹੂੰ ਹੂੰ ਜੀ। ਹੂੰ
ਹੌਲੀ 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 ਬੰਦਾ ਸਮਝਦਾ ਆਹ ਧਾਰਾ ਹੈ ਜੀ, ਇਹਦੀ ਆਹ ਮੈਕਸਿਮਮ ਸਜ਼ਾ ਹੈ ਵਗੈਰਾ ਵਗੈਰਾ।
ਹੂੰ
ਉਹ ਜਿਹੜਾ ਪੁਰਾਣਾ ਸੀਗਾ ਨਾ ਕਾਨੂੰਨ, ਉਹਦੇ ਵਿੱਚ ਜਿਹੜੀ ਹਿਰਾਸਤ ਦੇ ਦੌਰਾਨ ਫਰਾਰੀ ਦਾ ਮਾਮਲਾ ਹੁੰਦਾ ਸੀ, ਉਹਦੇ 'ਚ ਤੁਸੀਂ ਅਕਸਰ ਦੇਖਿਆ ਹੋਣਾ ਕਿ ਉਹ ਇਹੋ ਜਿਹਾ ਕਾਨੂੰਨ ਸੀ ਕਿ ਭੱਜਣ ਵਾਲੇ ਤੇ ਵੀ ਧਾਰਾ ਉਹ ਲੱਗਦੀ, ਤੇ ਉਸੇ ਕੇਸ ਦੇ ਵਿੱਚ ਮੰਨ ਲਓ ਹੱਥ ਕੜੀ ਲਾ ਕੇ ਕੋਈ ਸਿਪਾਹੀ ਤੁਰਿਆ ਜਾਂਦਾ ਹੈ, ਉਹਦੇ ਤੇ ਵੀ ਉਹੀ ਲਾ ਕੇ ਤੇ ਉਹਨੂੰ ਵੀ ਉਦਾਂ ਹੀ ਠੋਕ ਦਿੰਦੇ ਸੀਗੇ।
ਹੂੰ ਜੀ। ਜੀ।
ਯਾਦ ਹੋਣਾ ਤੁਹਾਨੂੰ।
ਹੂੰ
ਹੁਣ ਇਹ ਨਹੀਂ ਵੇਖਣਾ ਵੀ ਸਿਪਾਹੀ ਨੂੰ ਦਿੱਤਾ ਕੀ ਆ, ਸਿਵਾਏ ਹੱਥ ਕੜੀ ਤੋਂ ਉਹਦੇ ਕੋਲ ਕੀ ਆ, ਤੇ ਦੋ ਬੰਦੇ ਦੇਤੇ ਉਹਨੂੰ, ਉਹ ਮਾਰ ਕੇ ਵੱਕਾ ਤੇ ਨਿਕਲ ਗਿਆ।
ਉਹਦੇ ਕੋਲ ਕੀ ਹੈ ਜੀ। ਹੂੰ ਜੀ।
ਤਾਂ ਯਾਨੀ ਇਹੋ ਜਿਹਾ ਮਾਮਲਾ। ਅੱਛਾ, ਫਿਰ ਇੱਕ ਤੇ ਇਹ ਹੋਇਆ ਕਿ ਇਸ ਤਰ੍ਹਾਂ ਦੀ ਫਰਾਰੀ ਹੋਈ। ਇੱਕ ਫਰਾਰੀ ਦੇਖੋ ਇਸ ਤਰ੍ਹਾਂ ਦੀ ਵੀ ਹੈ ਕਿ ਕੋਈ ਬੰਦਾ ਜਿਹਦੇ ਬਾਰੇ ਚਰਚਾਵਾਂ ਚੱਲੀਆਂ, ਬਹੁਤ ਸਾਰੀਆਂ ਖਬਰਾਂ ਚੱਲੀਆਂ ਕਿ ਭਾਈ ਸ਼ਾਪਿੰਗਾਂ ਤੱਕ ਹੋਈਆਂ, ਪੱਬਾਂ ਕਲੱਬਾਂ ਤੱਕ ਖੜਿਆ ਗਿਆ, ਯਾਨੀ ਬਹੁਤ ਜ਼ਿਆਦਾ ਖੁਸ਼ ਕੀਤਾ ਗਿਆ ਉਸ ਨੂੰ।
ਹੂੰ ਜੀ। ਬਿਲਕੁਲ, ਬਹੁਤ ਸਹੂਲਤਾਂ ਮਿਲੀਆਂ, ਸਪੈਸ਼ਲ VIP treatment ਮਿਲਿਆ।
ਤਾਂ ਮਤਲਬ ਕਿ ਉਹ ਬੰਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇੱਕ ਹਾਈ ਪ੍ਰੋਫਾਈਲ ਮਾਮਲੇ ਦੇ ਵਿੱਚ ਨਾਮਜ਼ਦ ਬੰਦੇ ਨੂੰ ਹੀ ਭਜਾਉਣ 'ਚ ਮਦਦਗਾਰ ਨਹੀਂ ਸੀ ਹੋ ਰਿਹਾ, ਬਲਕਿ ਆਪਣੇ ਫਰਜ਼ ਦੇ ਨਾਲ ਗਦਾਰੀ ਉਹ ਵੀ ਛੱਡ ਦਿਓ, ਬਲਕਿ ਉਹ ਪੁਲਿਸ ਫੋਰਸ ਨੂੰ ਹੀ ਕਲੰਕਿਤ ਕਰ ਰਿਹਾ ਸੀ।
ਹੂੰ ਜੀ। ਹੂੰ ਜੀ।
ਕੋਰਟ ਨੇ ਵੀ ਮੋਹਰ ਲਾਈ ਹੈ ਨਾ ਇਸ ਗੱਲ ਤਾਂ। ਪਰ ਸਜ਼ਾ ਉਹਦੇ 'ਚ ਮੈਕਸਿਮਮ ਜੋ ਸੀਗੀ ਉਹ ਦੋਨਾਂ ਨੂੰ ਉਹੀ ਮਿਲੀ ਬਰਾਬਰ।
ਹੂੰ ਹੂੰ ਜੀ।
ਜੋ ਭੱਜਣ ਵਾਲਾ ਸੀਗਾ ਟੀਨੂੰ, ਉਹਨੂੰ 2 ਸਾਲ, ਤੇ ਉਲਟਾ ਭਜਾਉਣ ਵਾਲੇ ਨੂੰ 1 ਮਹੀਨਾ ਸਗੋਂ ਘੱਟ ਕੀਤੀ ਗਈ ਹੈ, 1 ਸਾਲ 11 ਮਹੀਨੇ ਸਾਹਿਬ।
ਹੂੰ ਹੂੰ ਜੀ।
ਤਾਂ ਇਹ ਕਾਨੂੰਨ ਦੇ ਵਿੱਚ ਕੁਝ ਕਹਿ ਲਓ ਕਿਸ ਤਰ੍ਹਾਂ ਦੀ ਝੋਲ ਸੀਗੀ ਕਿ ਮੈਕਸਿਮਮ ਸ਼ਾਇਦ ਮੈਨੂੰ ਲੱਗਦਾ ਕਿ ਇੰਨੀ ਕੁ ਹੋਊਗੀ, ਜੱਜ ਨੇ ਉਹ ਸੁਣਾ ਦਿੱਤੀ ਹੈ ਸਭ।
ਹੂੰ
ਹੁਣ ਕੀ ਕਰੀਏ, ਇਹ ਨਵੇਂ ਕਾਨੂੰਨ ਦੇ ਵਿੱਚ ਮੈਨੂੰ ਨਹੀਂ ਪਤਾ ਕਿ ਇਸ ਖਾਮੀ ਨੂੰ ਦੂਰ ਕੀਤਾ ਗਿਆ ਕਿ ਨਹੀਂ, ਕਿ ਬਈ ਇੱਕ ਮੰਨ ਲਓ ਸਿਪਾਹੀ ਹੈ, ਉਹਨੂੰ ਦੋ ਬੰਦੇ ਫੜਾ ਤੇ ਦੋ ਬੰਦੇ ਭੱਜ ਗਏ, ਠੀਕ ਹੈ ਜੀ, ਉਹਨੂੰ ਚੱਕ ਕੇ ਸਿਪਾਹੀ ਨੂੰ ਤੁਸੀਂ ਅੰਦਰ ਮਾਰ ਦਿੱਤਾ, ਕਿਸੇ ਨੇ ਇਹ ਜਵਾਬਦੇਹੀ ਤੈਅ ਨਹੀਂ ਕੀਤੀ ਕਿ ਉਹਦੇ ਕੋਲ ਹੈ ਕੀ ਸੀਗਾ।
ਜੀ। ਹੂੰ। ਹੂੰ।
ਠੀਕ ਹੈ ਜੀ।
ਜੀ।
ਤੋਂ ਕਹਿਣ ਦਾ ਮਤਲਬ ਕਿ ਇਸੇ ਤਰ੍ਹਾਂ ਹੀ ਕਿ ਇੱਕ ਤੇ ਇਹ ਹੈ ਕਿ ਚਲੋ ਨਾਰਮਲ ਫਰਾਰੀ ਹੋ ਗਏ, ਤੇ ਇੱਕ ਇਹ ਹੈ ਕਿ ਮਿੱਥ ਕੇ ਉਹ ਫਰਾਰ ਕਰਵਾਇਆ ਗਿਆ, ਸਜ਼ਾ ਫਿਰ ਵੀ ਬਰਾਬਰ।
ਹੂੰ।
ਇੱਕ ਇਹ ਆ ਕਿ ਇੱਕ ਤੇ ਚਲੋ ਭੱਠੀ ਦੇ ਕੇਸ ਵਾਲਾ ਕੋਈ ਭੱਜ ਗਿਆ ਉਹ ਤੇ ਠੀਕ ਆ, ਇੱਕ ਨੇ ਮਿਲ ਮਿਲਾ ਕੇ ਏਡੇ ਵੱਡੇ ਹਾਰਡਕੋਰ ਕ੍ਰਿਮੀਨਲ ਬੰਦੇ ਨੂੰ ਭਜਵਾ ਦਿੱਤਾ, ਤੇ ਸਾਰੀਆਂ ਚੀਜ਼ਾਂ ਦੀ ਸਜ਼ਾ ਤੇ ਫਿਰ ਬਰੋਬਰ ਹੀ ਹੈ ਨਾ ਜੀ।
ਜੀ। ਜੀ। ਹੂੰ। ਸਜ਼ਾ ਇੱਕੋ ਜਿਹੀ ਹੈ।
ਸੋ ਇਸ ਕਰਕੇ ਸਵਾਲ ਕੁਝ ਹੋ ਰਿਹਾ ਤਾਂ, ਪਰ ਹੁਣ ਕੀ ਕਰੀਏ ਜੀ, ਜੋ ਕਾਨੂੰਨ ਮੌਜੂਦ ਹੈ, ਜੋ ਸੰਵਿਧਾਨ ਦੇ ਵਿੱਚ ਚੀਜ਼ਾਂ ਲਿਖੀਆਂ ਨੇ, ਜੋ ਵਿਧੀ ਵਿਧਾਨ 'ਚ ਚੀਜ਼ਾਂ ਲਿਖੀਆਂ ਨੇ, ਉਹਦੇ ਅਨੁਸਾਰ ਹੀ ਅਦਾਲਤਾਂ ਨੇ ਚੱਲਣਾ, ਉਹਦੇ ਅਨੁਸਾਰ ਹੀ ਪੁਲਿਸ ਨੇ ਚੱਲਣਾ ਜੀ, ਉਹਦੇ ਅਨੁਸਾਰ ਹੀ ਸਜ਼ਾਵਾਂ ਨੇ ਚੱਲਣਾ ਜੀ।
ਜੀ। ਹੂੰ। ਜੀ। ਬਿਲਕੁਲ, ਆਪਣਾ ਕਿੰਤੂ ਪਰੰਤੂ ਕੀਤਾ ਕੁਛ ਨਹੀਂ ਕਰਦਾ ਉੱਥੇ ਜੋ ਤਾਂ।
ਨਹੀਂ, ਉਹ ਤਾਂ ਹੈ ਨਾ ਪੁਲਿਸ ਦੇ ਸਹਾਰੇ ਜੀ, ਪੁਲਿਸ ਨੇ ਤਾਂ ਆਪਦੇ ਬੰਦੇ ਦੇ ਖਿਲਾਫ ਟਰਾਇਲ ਕਰਤਾ, ਟਰਾਇਲ ਦੇ ਵਿੱਚ ਪੁਲਿਸ ਜਿੱਤ ਵੀ ਗਈ ਜੀ, ਸਮਝਦੇ ਹੋ ਨਾ, ਪੁਲਿਸ ਜਿੱਤ ਗਈ ਨਾ, ਆਪਦੇ ਬੰਦੇ ਨੂੰ ਉਹਨਾਂ ਨੇ ਫੜਿਆ, ਆਪਦੇ ਬੰਦੇ ਦੇ ਖਿਲਾਫ ਟਰਾਇਲ ਕੀਤਾ, ਆਪਦੇ ਬੰਦੇ ਨੂੰ ਸਜ਼ਾ ਯਾਫਤਾ ਕਰਤਾ।
ਜੀ। ਹੂੰ। ਜੀ ਜੀ, ਬਿਲਕੁਲ ਬਿਲਕੁਲ। ਹੂੰ। ਜੀ।
ਹੁਣ ਉਹ ਜੱਜ ਦੀ ਕਲਮ ਤੇ ਫੜਨੋਂ ਰਹਿ ਕੇ ਇੱਥੇ ਜੀ 2 ਸਾਲ ਨਹੀਂ, ਤੁਸੀਂ ਇੱਥੇ 22 ਸਾਲ ਲਿਖ ਦਿਓ, ਪੁਲਿਸ ਇੱਦਾਂ ਥੋੜ੍ਹੀ ਕਰ ਸਕਦੀ।
ਹੂੰ। ਨਹੀਂ ਕਰ ਸਕਦੇ।
ਸੋ ਇਹੀ ਚੀਜ਼ ਹੈ ਜੀ।
ਜੀ ਜੀ, ਬਿਲਕੁਲ ਜੀ। ਜਗਦੀਪ ਸਿੰਘ ਜੀ ਕਹਿ ਰਹੇ ਨੇ ਕਿ BNS ਦੀ ਤਾਂ ਹਜੇ ਕਹਿੰਦੇ ਜੱਜਾਂ ਦੀ ਟ੍ਰੇਨਿੰਗ ਚੱਲ ਰਹੀ ਹੈ। ਔਰ ਬਿਲਕੁਲ।
ਹਾਂ, ਫਿਰ ਸਾਨੂੰ ਕੀ ਪਤਾ ਲੱਗਣਾ, ਹਾਲੇ ਤੇ ਜੱਜਾਂ ਨੂੰ ਟ੍ਰੇਨ ਕਰ ਰਹੇ ਨੇ ਜੀ।
ਜੀ ਜੀ, ਚਰਨਾ ਸਿੰਘ ਜੀ ਦੱਸ ਰਹੇ ਨੇ ਕਿ ਭਾਈ ਸਾਡੇ ਤੋਂ ਵੀ ਪੈਸੇ ਲਏ ਸੀਗੇ ਪ੍ਰੀਤਪਾਲ ਨੇ, ਤੇ ਖੈਰ ਚਲੋ ਇਹ ਤੇ ਹੁਣ ਮਿਲ ਗਈਆਂ ਸਜ਼ਾਵਾਂ ਜੋ।
ਚਲੋ ਹੁਣ ਤੇ ਉਹਨੇ ਆਪਣੀਆਂ ਭੁਗਤੀਆਂ ਲਿਖੀਆਂ ਲੇਖ ਦੀਆਂ ਭੋਗ ਮਣਾ ਚ ਤਲਾ ਕੇ, ਤੇ ਉਦਾਂ ਹੀ ਆ ਕਿ ਜੇ ਬਈ ਇਸ ਤਰ੍ਹਾਂ ਦੇ ਅਫਸਰ ਆਪਾਂ ਆਂਹਦੇ ਹੁੰਦੇ ਨਾ ਕਿ ਚੋਰ ਨੂੰ ਖਾਂਦਿਆਂ ਨਾ ਦੇਖੋ, ਚੋਰ ਦੇ ਪੈਂਦੀਆਂ ਦੇਖੋ।
ਜੀ। ਹੂੰ। ਹੂੰ।
ਠੀਕ ਆ, ਲੈ ਹੋਣਗੇ, ਅਸੀਂ ਨਹੀਂ ਕਹਿੰਦੇ। ਇਹਦਾ ਮੈਂ ਤਾਂ ਸਾਰਾ ਕੈਰੀਅਰ ਇਹਦੇ ਤੇ ਗੱਲ ਕੀਤੀ ਹੋਈ ਹੈ। ਉਦੋਂ ਮਾਨ ਸਾਹਿਬ ਹੁੰਦੇ ਸਨ, ਅਸੀਂ ਕਿੱਥੋਂ ਇਹ ਚੱਲੇ ਸੀ, ਕਿੱਥੋਂ ਇਹ ਆਏ, ਸਾਰਾ ਕੁਝ ਉਹ ਤੇ ਕੀਤਾ ਹੀ।
ਹੂੰ। ਜੀ।
ਨਾਲੇ ਪ੍ਰੀਤਪਾਲ ਬਾਰੇ ਵੀ ਦੱਸਿਆ ਸੀਗਾ ਕਿ ਕਿਹੜੇ ਥਾਣੇ 'ਚ ਕੀ ਕੁਝ ਹੋਇਆ, ਹਾਈ ਕੋਰਟ ਤੱਕ ਕੀ ਕੁਝ ਹੋਇਆ ਸੀ, ਕਿਸ ਤਰ੍ਹਾਂ CIA incharge ਲੱਗਾ, ਉਹ ਸਾਰੀਆਂ ਚੀਜ਼ਾਂ ਨੂੰ ਹੁਣ ਰੈਪੀਟੀਸ਼ਨ ਦਈਏ ਤੇ ਬੜਾ ਸਮਾਂ ਹੋ ਜਾਏਗਾ।
ਹੂੰ। ਆਹੋ, ਸਮਾਂ ਲੱਗ ਜਾਣਾ। ਬਿਲਕੁਲ ਬਿਲਕੁਲ ਮਿੰਟੂ ਜੀ, ਆਪਾਂ ਇਸ
ਪਿਛਲੇ ਦਿਨੀ ਇੱਕ ਹੁਣ ਆਪਾਂ ਗੱਲ ਕਰ ਸਕਦੇ ਹਾਂ, ਮੇਰੇ ਖਿਆਲ ਦੇ ਨਾਲ ਸ਼ਾਇਦ ਹੁਣ YouTube ਇਸ ਆਡੀਓ ਜਾਂ ਵੀਡੀਓ ਨੂੰ ਨਹੀਂ ਹਟਾਏਗਾ।
ਜੀ। ਜੀ, ਮੇਰੇ ਧਿਆਨ ਚ ਆ ਗਈ ਤੁਸੀਂ ਕਿਹੜੀ ਗੱਲ ਕਰ ਰਹੇ ਹੋ।
ਕਿਉਂ? ਕਿਉਂ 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 ਕਿਉਂ? ਕਿਉਂਕਿ ਹੁਣ ਸਟੇ ਲੱਗ ਗਿਆ ਉਸ ਫੈਸਲੇ ਤੇ।
ਸਟੇ ਲੱਗ ਗਿਆ, ਬਿਲਕੁਲ।
ਦੇਖੋ, ਇੱਕ ਆਡੀਓ ਘੁੰਮੀ ਪਿਛਲੇ ਦਿਨੀ, ਯਾਦ ਹੋਣਾ ਤੁਹਾਨੂੰ, ਇੱਕ IPS ਦੀ, ਉਹ ਕਿਸ ਤਰ੍ਹਾਂ ਦਾ ਕੰਮ ਕਰ ਰਿਹਾ ਸੀਗਾ ਸਭ ਨੂੰ ਪਤਾ ਹੋਏਗਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਜੀ ਜੀ।
ਉਸ ਆਡੀਓ ਤੇ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਇੱਕ ਫੈਸਲਾ ਆ ਗਿਆ ਕੋਰਟ ਦਾ, ਕੋਰਟ ਦਾ ਜਦ ਫੈਸਲਾ ਆ ਗਿਆ ਸਾਹਿਬ, ਤਾਂ ਉਹਦੇ 'ਚ ਹੋਇਆ ਕੀ ਕਿ ਅੱਗੇ ਚੱਲ ਕੇ ਉਹ ਸਾਰੀਆਂ ਜਿਹੜੀਆਂ ਵੀਡੀਓ, ਆਪਣੀ ਵੀ ਇੱਕ ਗਈ ਵੀਡੀਓ ਉਹਦੇ 'ਚ, ਇੱਕ ਕਿ ਦੋ ਗਈਆਂ ਮੈਨੂੰ ਯਾਦ ਨਹੀਂ।
ਜੀ। ਹੂੰ। ਆਪਣੀ ਵੀ ਬਿਲਕੁਲ। ਆਪਾਂ ਇੱਕੋ ਵੀਡੀਓ ਕੀਤੀ, ਅਗਲੀ ਤੇ ਆਪਾਂ ਗੱਲ ਕੀਤੀ ਪਰ ਤਰੀਕੇ ਨਾਲ ਥੋੜਾ ਜਿਹਾ।
ਹਾਂਜੀ, ਉਹ ਤਕਨੀਕੀ ਟੀਮ ਸਾਡੀ ਹੁਣੇ ਕਨਫਰਮ ਕਰ ਦੇਗੀ ਕਿ ਸਾਡੀ ਇੱਕ ਵੀਡੀਓ ਇਹਨਾਂ ਨੇ ਚੁਕਾ ਦਿੱਤੀ ਸੀਗੀ।
ਜੀ। ਹੂੰ। ਹੂੰ।
ਚਲੋ ਸਿਰ ਮੱਥੇ।
ਜੀ।
ਤਾਂ ਉਸ ਤੋਂ ਬਾਅਦ ਕੀ ਹੋਇਆ ਕਿ ਸਾਡੇ ਕੁਝ ਪੱਤਰਕਾਰ ਉਹਨਾਂ ਨੇ ਕਿਹਾ ਕਿ ਇਹ ਗੱਲ ਨਹੀਂ ਬਣਨੀ, ਹੁਣ ਚੱਲਦੇ ਹਾਂ ਹਾਈ ਕੋਰਟ ਚੱਲਦੇ ਹਾਂ।
ਹੂੰ ਜੀ।
ਠੀਕ ਹੈ ਜੀ, ਉਹ ਹਾਈ ਕੋਰਟ ਗਏ ਉਸ ਫੈਸਲੇ ਦੇ ਖਿਲਾਫ ਕਿ ਜਿਹੜੀ ਬੀਬੀ ਜੱਜ ਨੇ ਫੈਸਲਾ ਦਿੱਤਾ ਹੈ, ਅਸਲ ਦੇ ਵਿੱਚ ਉਹ ਇਸ ਲਿਟੀਗੇਸ਼ਨ ਨੂੰ ਸੁਣ ਹੀ ਨਹੀਂ ਸੀ ਸਕਦੀ, ਇਹ ਅਧਿਕਾਰ ਖੇਤਰ ਹੀ ਹਾਈ ਕੋਰਟ ਦਾ ਸੀਗਾ।
ਹੂੰ ਹੂੰ ਜੀ।
ਹੁਣ ਦੂਜਾ ਸਿਆਪਾ ਪੈ ਗਿਆ, ਉਸ ਜੱਜ ਨੂੰ ਵੀ ਸਿਆਪਾ ਪੈ ਜਾਣਾ, ਕਿਉਂਕਿ ਜਿਹੜਾ ਪਟੀਸ਼ਨ ਕਰਤਾ ਉਹਨੂੰ ਵੀ ਪਾਰਟੀ ਬਣਾ ਲਿਆ, ਪੰਜਾਬ ਸਰਕਾਰ ਨੂੰ ਵੀ ਪਾਰਟੀ ਬਣਾ ਲਿਆ, ਫੇਸਬੁੱਕ ਨੂੰ ਵੀ ਪਾਰਟੀ ਬਣਾ ਲਿਆ, YouTube ਨੂੰ ਵੀ ਪਾਰਟੀ ਬਣਾ ਲਿਆ।
ਹੂੰ ਜੀ, ਉਹਨੇ ਫੈਸਲਾ ਵੀ ਸੁਣਾਤਾ ਸੀ ਉਸ। ਹੂੰ
ਮੈਂ ਕਹਿੰਦਾ ਆਹ ਪੱਤਰਕਾਰਾਂ ਨੇ ਠੋਕਵਾਂ ਕੰਮ ਕੀਤਾ ਹੈ।
ਜੀ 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 ਬਿਲਕੁਲ।
ਮੈਂ ਹਮੇਸ਼ਾ ਇਹਨਾਂ ਨੂੰ ਕਹਿੰਦਾ ਸੀਗਾ ਕਿ ਇਦਾਂ ਗੱਲ ਜਿਹੜੀ ਸੂਤ ਨਹੀਂ ਆਉਣੀ, ਤੁਹਾਨੂੰ ਚੰਗੀ ਲੀਗਲ ਟੀਮ ਕੁਝ ਵੀ ਕਰ ਲਓ, ਅਖੀਰ ਲੜਾਈ ਤੁਹਾਨੂੰ ਹਾਈ ਕੋਰਟ ਜਾਂ ਸੁਪਰੀਮ ਕੋਰਟ 'ਚ ਲੜਨੀ ਪੈਣੀ ਆ।
ਹੂੰ ਹੂੰ ਲੜਨੀ ਪੈਣੀ, ਬਿਲਕੁਲ ਜੀ।
ਤਾਂ ਆਹ ਤੁਸੀਂ ਦੇਖ ਲਓ ਕਿ ਉਹ ਫੈਸਲਾ ਸਟੇ ਹੋ ਗਿਆ ਆਡੀਓ ਦਾ।
ਹੂੰ
ਹੁਣ ਜਦੋਂ ਇਸ ਤਰ੍ਹਾਂ ਦਾ ਮਾਮਲਾ ਜੁੜ ਜਾਂਦਾ ਹੈ, ਤਾਂ ਫਿਰ ਕਿਤੇ ਨਾ ਕਿਤੇ ਸਵਾਲ ਪੈਦਾ ਹੋ ਜਾਂਦੇ ਆ ਨਾ ਕਿ ਇੱਕ ਬੰਦਾ ਉੱਠਿਆ, ਉਸਨੇ ਜਾ ਕੇ ਦਬਾ ਦਬ ਪਟੀਸ਼ਨ ਫਾਈਲ ਕੀਤੀ, ਜੱਜ ਸਾਹਿਬਾ ਨੇ ਉਹਦੀ ਕੋਈ ਜਾਂਚ ਨਹੀਂ ਕਰਵਾਈ।
ਹੂੰ
ਜਾਂ ਤਾਂ ਹੁੰਦਾ ਨਾ ਕਿ ਫੋਰੈਂਸਿਕ ਜਾਂਚ ਹੋ ਜਾਵੇ, ਫੋਰੈਂਸਿਕ ਜਾਂਚ ਹੋਣ ਤੋਂ ਬਾਅਦ ਸੁਖਮ ਸਾਹਿਬ ਇਹ ਚੀਜ਼ ਤਸਦੀਕ ਹੋ ਜਾਂਦੀ ਹੈ ਕਿ ਹਾਂ ਇਹ ਫੇਕ ਹੈ ਤੇ ਇਸ ਨੂੰ ਮਤਲਬ ਕਿ ਪੁਲਿਸ ਫੋਰਸ ਦਾ ਮਨੋਬਲ ਡੇਗਣ ਵਾਸਤੇ ਇਸਤੇਮਾਲ ਕੀਤਾ ਜਾ ਰਿਹਾ ਜਾਂ ਵਗੈਰਾ ਵਗੈਰਾ, ਤਾਂ ਉਹ ਤਾਂ ਆਪਾਂ ਮੰਨ ਲਿਆ।
ਜੀ ਜੀ। ਹੂੰ ਜੀ ਜੀ। ਫਿਰ ਤਾਂ ਲੌਜਿਕ ਵੀ ਬਣ ਜਾਂਦਾ ਫਿਰ ਤਾਂ।
ਕੋਰਟ ਨੇ ਇੱਕ ਤਾਂ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਪਟੀਸ਼ਨ ਸੁਣ ਲਈ, ਦੂਸਰਾ ਕਿ ਬਿਨਾਂ ਤਸਦੀਕ ਕਰਾਏ ਤੋਂ ਮਾਮਲਾ ਚੱਕਤਾ।
ਹੂੰ ਜੀ।
ਤੇ ਕਮਾਲ ਦੀ ਗੱਲ ਆ ਕਿ ਤੁਹਾਨੂੰ ਯਾਦ ਹੋਣਾ ਇੱਕ ਵੀਡੀਓ ਕਿ ਇੱਕ ਆਡੀਓ, ਹੁਣ ਮੈਨੂੰ ਪਤਾ ਨਹੀਂ ਹੈ ਵੀਡੀਓ ਸੀ ਕਿ ਆਡੀਓ, ਯਾਦ ਨਹੀਂ ਹੈ, ਕਿ ਰਾਜਪਾਲ ਨੇ ਪ੍ਰਮਾਣਿਤ ਕਰਕੇ ਭੇਜੀ ਆ ਪੰਜਾਬ ਗਵਰਨਮੈਂਟ ਨੂੰ ਫੋਰੈਂਸਿਕ ਜਾਂਚ ਤੋਂ ਬਾਅਦ, ਉਹਦੇ ਤੇ ਐਕਸ਼ਨ ਨਹੀਂ ਹੋਇਆ।
ਹੂੰ ਜੀ। ਲਓ।
ਅਜੀਬ ਗੱਲਾਂ ਨੇ ਨਾ ਉਰੇ, ਅਜੀਬ ਗੱਲਾਂ ਨੇ।
ਹੂੰ
ਤਾਂ ਖੈਰ ਦੇਖਦੇ ਹਾਂ। ਤਾਂ ਹੁਣ ਇਹ ਵੀ ਇੱਕ ਵੱਡੀ ਅਪਡੇਸ਼ਨ ਆ ਗਈ, ਤੁਹਾਡੀ ਗੱਲ ਚੱਲਦਿਆਂ ਚੱਲਦਿਆਂ ਮੈਨੂੰ ਯਾਦ ਆ ਗਈ ਕਿ ਉਹ ਵੀ ਹਾਈ ਕੋਰਟ ਚੋਂ।
ਜੀ, ਕੱਲ੍ਹ ਦੀ ਬਿਲਕੁਲ। ਅੱਜ ਕੱਲ੍ਹ ਇਹ ਮਸਲਾ ਬੜਾ ਪੈਂਦਾ।